ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਹੋਈ ਹੈ ਔਰ ਇਹ ਲਗਾਤਾਰ ਇਹਨਾਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਾਤ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਸੱਜਣਾ ਨੂੰ ਜਾਣ ਆਪਣੀ ਦੇਣੀ ਪਈ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਜਿਹੜਾ ਇੱਕ ਆੜਤੀ ਸੀ ਉਹਨੂੰ ਜਾਨ ਦੇਣੀ ਪਈ। ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਹੈ ਇਹਦੇ ਵਿੱਚ ਦੁਬਾਰਾ ਇੱਕ ਸੱਜਣ ਦੀ ਜਾਨ ਗਈ ਹੈ। ਸਾਨੂੰ ਉਸ ਗੱਲ ਦਾ ਬੜਾ ਦੁੱਖ ਹੈ। ਪਰ ਇਸ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੋ ਠੇਕੇਦਾਰ ਮਾਫੀਆ ਨੇ ਆੜਤੀਆਂ ਦੇ ਗਲ ਚ ਕਿੜਕਾ ਪਾਇਆ ਹੋਇਆ ਔਰ ਆਪਣੇ ਪੱਦਰ ਦੇ ਉੱਤੇ ਜਿਹੜਾ ਹਮੇਸ਼ਾ ਇਹਨਾਂ ਨੇ ਹਜ਼ਾਰੇਦਾਰੀ ਬਣਾ ਕੇ ਆਰਤੀਆਂ ਨੂੰ ਇਹ ਜੇ ਹਥਿਆਰ ਵਰਤਦੇ ਨੇ ਆਰਤੀਆਂ ਤੂੰ ਆਪ ਕੰਮ ਕਰਾਉਂਦੇ ਆ ਗੁਲਾਮਾਂ ਵਾਂਗੂ ਤੇ ਪੈਸੇ ਜਿਹੜੇ ਨੇ ਇਹ ਆਪਣੀਆਂ ਜੇਬਾਂ 'ਚ ਪਾਉਂਦੇ ਇਹ ਲਗਭਗ ਪਿਛਲੇ 10 ਸਾਲ ਤੋਂ ਜਿਹੜਾ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਇਕੋ ਜਿਹੜਾ ਇਹ ਸਿੰਡੀਕੇਟ ਹੈ ਉਹ ਟੈਂਡਰ ਲੈਂਦੇ ਨੇ ਔਰ ਉਹਦੇ ਤਹਿਤ ਲੇਬਰ ਦਾ ਪ੍ਰਬੰਧ ਇਨ੍ਹਾਂ ਕੋਲ ਨਹੀਂ ਟਰੱਕਾਂ ਦਾ ਪ੍ਰਬੰਧ ਇਨ੍ਹਾਂ ਕੋਲ ਨਹੀਂ ਅਖੀਰ ਜਨੂੰ ਬੋਰੀਆਂ ਗਲਦੀਆਂ ਨੇ ਸਿਉਂਖ ਲੱਗਦੀ ਐ ਸ਼ਾਰਟੇਜਾਂ ਆਉਂਦੀਆਂ ਨੇ ਆੜਤੀਆਂ ਨੂੰ ਮਜਬੂਰੀ ਦੇ ਵਿੱਚ ਉਹ ਮਾਲ ਜਿਹੜੇ ਆ ਖੁਦ ਉਠਾਉਣੇ ਪੈਂਦੇ ਆਪ ਉਹ ਕੋਲੋਂ ਖਰਚਾ ਕਰਕੇ ਲੇਵਰਾਂ ਲਾ ਕੇ ਟਰਾਂਸਪੋਰਟਰਾਂ ਲਾ ਕੇ ਉਹ ਮਾਲ ਢੋਂਦੇ ਐ ਜੇ ਢੋਂ ਤੋਂ ਬਾਅਦ ਵੀ ਜਿਹੜੇ ਪੈਸੇ ਨੇ ਉਹ ਠੇਕੇਦਾਰ ਆਪਣੀਆਂ ਜੇਬਾਂ 'ਚ ਪਾ ਕੇ ਲੈ ਜਾਂਦੇ ਨੇ ਔਰ ਇਸ ਵਾਰ ਵੀ ਜਿਹੜੀ ਇਹ ਘਟਨਾ ਹੋਈ ਐ ਉਥੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਗਏ ਕਿ ਆੜਤੀਆਂ ਦੇ ਗੱਡੀਆਂ ਨੂੰ ਰੋਕ ਲਿਆ ਗਿਆ ਤੇ ਠੇਕੇਦਾਰਾਂ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਸੀ ਉਹ ਲਾ ਕੇ ਉਹਨਾਂ ਨੇ ਮਾਲ ਅਨਲੋਡਿੰਗ ਆਪਣੀ ਸ਼ੁਰੂ ਕੀਤੀ ਔਰ ਲਗਾਤਾਰ ਜਿਹੜੇ ਉਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਸੀ ਉਹਨਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ ਗਿਆ ਔਰ ਜਿਸ ਉਕਸਾਹਟ ਦੇ ਤੌਰ ਤੇ ਸਾਡੇ ਆੜਤੀ ਦੇ ਜਿਹੜੇ ਨੇ ਕੁਝ ਲੋਕ ਗਲ ਪਏ ਔਰ ਜੇਕਰ ਸਾਡੇ ਆੜਤੀ ਨੇ ਉਸ ਵੇਲੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਇਹ ਨਾਮ ਵਰਤਿਆ ਹੁੰਦਾ ਹਥਿਆਰ ਤਾਂ ਹੋ ਸਕਦਾ ਸਾਡੇ ਆੜਤੀ ਦੀ ਜਿਹੜੀ ਹੈ ਉਹ ਮੌਤ ਹੁੰਦੀ ਸੋ ਇਸ ਕੇਸ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਇੱਕ ਤਰਫਾ ਬਣਾਇਆ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਆੜਤੀ ਦੀ ਗੱਡੀ ਚ ਵੱਜੀ ਤੇ ਗੱਡੀ ਦੀ ਜਿਹੜੀ ਹੈ ਉਹ ਇਸ ਗੁੱਸੇ ਚ ਆ ਕੇ ਆੜਤੀ ਨੇ ਜਿਹੜੀ ਹੈ ਇੱਕ ਹਰਕਤ ਕੀਤੀ ਹੈ ਸੋ ਅਸੀਂ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਦੀ ਇਹ ਜੋ ਵੀ ਸਟੋਰੀ ਬਣੀ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗੀ ਕਰਦੇ ਆ ਕਿ ਹਕੀਕਤ ਇਹ ਹੈ ਕਿ ਜੋ ਆੜਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੈਫਰ ਕੀਤਾ ਗਿਆ ਔਰ ਇਸ ਮਤਲਬ ਜਿਹੜੀ ਹੈ ਜੇਕਰ ਆੜਤੀਆਂ ਨੇ ਕਿਹਾ ਕਿ ਨਹੀਂ ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ ਉਨਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ ਏਸੇ ਗੱਲ ਦੇ ਉੱਤੇ ਉਹਨਾਂ ਨੇ ਆੜਤੀਆਂ ਦੇ ਗਲ ਜਿਹੜਾ ਕੁਸ਼ਕ ਸਾਕੇ ਉੱਥੇ ਲੋਕਾਂ ਨੂੰ ਪਾਇਆ ਸਾਡੇ ਆੜਤੀ ਦੇ 6:30 ਵਜੀਆਂ ਨੇ ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ ਜਿਹੜਾ ਕਿ ਤਿੱਖਾ ਹਥਿਆਰ ਹੈ ਡਰਾਡ ਮੋਰੇਗੋਰ ਔਰ ਉਸ ਰਾੜ ਦੇ ਨਾਲ ਉਸ ਆੜਤੀ ਦੀ ਮੌਤ ਵੀ ਹੋ ਸਕਦੀ ਸੀ ਲੇਕਿਨ ਪੁਲਿਸ ਨੇ ਬਿਲਕੁਲ ਉਸ ਸਾਡੇ ਆੜਤੀ ਦੇ ਕੇਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਔਰ ਬਿਲਕੁਲ ਵੀ ਆੜਤੀਆਂ ਵੱਲੋਂ ਜਿਹੜਾ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੋ ਇਸ ਮੌਕੇ ਦੇ ਉੱਤੇ ਅਸੀਂ ਤੁਹਾਡੇ ਪ੍ਰੈਸ ਦੇ ਜਰੀਏ ਸਰਕਾਰ ਨੂੰ ਇਹ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਆ ਕਿ ਦੇਖੋ ਇਹ ਫੇਲਿਅਰ ਸਰਕਾਰ ਦੀ ਹੈ ਜੇਕਰ ਤੁਸੀਂ ਇੱਥੇ ਆਪਣੇ ਪੱਧਰ ਦੇ ਉੱਤੇ ਸਹੀ ਠੇਕੇਦਾਰਾਂ ਨੂੰ ਠੇਕੇ ਦਿੱਤੇ ਹੋਣ ਇਸ ਵੇਲੇ ਠੇਕੇਦਾਰੀ ਦਾ ਸਾਰਾ ਸਿਆਸੀਕਰਨ ਹੋਇਆ ਹੋਇਆ ਹੈ ਬਿਲਕੁਲ ਜੀ ਪਹਿਲਾਂ ਮਤਲਬ ਜਦੋਂ ਉਹ ਕਹੇ ਨੇ ਸੀ ਕਿ ਸਾਡੀਆਂ ਗੱਡੀਆਂ ਵੀ ਜਿਹੜੀਆਂ ਉਤਰਨੀਆਂ ਚਾਹੀਦੀਆਂ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਸਾਡੀਆਂ ਗੱਡੀਆਂ ਨੂੰ ਰੋਕਿਆ ਗਲਤ ਤਰੀਕੇ ਨਾਲ ਰੋਕਿਆ ਤਾਂ ਉਹਨਾਂ ਨੇ ਠੇਕੇਦਾਰਾਂ ਨੇ ਕੁਝ ਉਸੇ ਜਿਹੜਾ ਅੰਸਰਾਂ ਨੂੰ ਸਖਾ ਕੇ ਉਕਸਾ ਕੇ ਭੇਜਿਆ ਉਹਨਾਂ ਦੇ ਹੱਥਾਂ 'ਚ ਰਾੜ ਸੀਗੇ ਕੁੰਡੇ ਸੀ ਉਹਨਾਂ ਨੇ ਮਤਲਬ ਜਿਹੜਾ ਉਸ ਸਾੜਤੀ ਤੇ ਹਮਲਾ ਕੀਤਾ ਰਾਦਰ ਉਹਨੂੰ ਆੜਤੀ ਨੂੰ ਮਤਲਬ ਡੇਗ ਲਿਆ ਗਿਆ ਜਦੋਂ ਉਹਦੇ ਉੱਤੇ ਚੜ ਕੇ ਦੁਬਾਰਾ ਹਮਲਾ ਕਰਨ ਲੱਗੇ ਤਾਂ ਉਹਨੇ ਜਿਹੜਾ ਆਪਣੇ ਵੈਪਨ ਨਾਲ ਸੈਲਵਰ ਡਿਫੈਂਸ ਦੇ ਵਿੱਚ ਜਿਹੜੀ ਐ ਇਹ ਗੋਲੀ ਚਲਾਈ ਔਰ ਇਹ ਗੋਲੀ ਅਗਰ ਉਹ ਨਾ ਚਲਾਉਂਦਾ ਤੇ ਉਹਦੀ ਉੱਥੇ ਮੌਤ ਹੋ ਸਕਦੀ ਸੀ ਭਨੇਵਾ ਸੀ ਜਦ ਕਿ ਸਾਡੀ ਗੱਡੀ ਵਰਿੰਦਰ ਸਿੰਘ ਹਰਪਾਲ ਸਿੰਘ ਦੀ ਇਹ ਮਾਲ ਲੈ ਕੇ ਸਾਜਨ ਦਾ ਆਈ ਸੀ ਔਰ ਮੇਰਾ ਭਾਂਜਾ ਹਰਪਾਲ ਸਿੰਘ ਜਿਹੜਾ ਉਹ ਉੱਥੇ ਵੈਸੇ ਖੜਾ ਸੀ ਸੋਨ ਕਿਸੇ ਨੂੰ ਵੀ ਕੋਈ ਗੱਲ ਨਹੀਂ ਕੀਤੀ ਨਾ ਉਹਨਾਂ ਨੇ ਉਹਨੂੰ ਕਿਹਾ ਨਾ ਉਹਨਾਂ ਨੇ ਉਹਨੂੰ ਕਿਹਾ ਜਾਣ ਬੁੱਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਅਨਡੈਕਲ ਕੀਤਾ ਗਿਆ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਆਂ ਕਿ ਉਸ ਆੜ ਦੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ ਵੈਰੀਫਾਈ ਕੀਤਾ ਜਾਏ ਉਹ ਸ਼ੱਕ ਕੋਈ ਇਹੋ ਜਿਹਾ ਕਸੂਰ ਨਹੀਂ ਜਿਹਦੇ ਕਰਕੇ ਉਹਨੂੰ ਉਸ 302 ਦੇ ਵਿੱਚ ਜਿਹੜਾ ਉਹ ਮਤਲਬ ਕੀਤਾ ਗਿਆ ਹੈ। ਔਰ ਨਵਾਲੀਆ ਵੀ ਜਿਹੜਾ 사ਜਨ ਕੁਮਾਰ ਅੰਮ੍ਰਿਤਸਰ ਦਾਖਲ ਹੈ ਉਹਦਾ ਕੋਈ ਵੀ ਅਜੇ ਤੱਕ ਬਿਆਨ ਦਰਜ ਨਹੀਂ ਹੋਇਆ ਜਦ ਕਿ ਉਹਦਾ ਮੈਡੀਕਲ ਹੋ ਚੁੱਕਾ ਸਭ ਕੁਝ ਹੋ ਚੁੱਕਾ। ਤੁਹਾਨੂੰ ਵੀ ਲੱਗਦਾ ਕਿਉਂ ਨਹੀਂ ਕੀਤਾ ਯਾਰ ਕੀ ਦਬਾਹਾ ਹੈਗਾ ਪੁਲਿਸ ਉੱਪਰ? ਕੋਈ ਸਿਆਸੀ ਦਬਾਅ ਇਹ ਦਿਨ ਉਹ ਹੋ ਹੀ ਸਕਦਾ ਐਂ ਪ੍ਰਸ਼ਾਸਨ ਤੇ ਉਹ ਹੀ ਮੰਨ ਕਰ ਦਿਆ ਕਿ ਜੋ ਸੱਚ ਹੈ ਜਿਉ ਉਸ ਨੇ ਜਾਚ ਹੋਣੀ ਚਾਹੀਦੀ ਉਹਦੀ ਜਾਚ ਜੀ ਉਹਨੂੰ ਗੋਲੀ ਚਲਾਈ ਉਹ ਤੇ ਹੋ ਜੇ ਜਿਉ ਉਹਦੇ ਸੱਟ ਲੱਗੇ ਤੇ ਉਹਦਾ ਪਰਚਾ ਦਰਜ ਹੋ ਜਾਏ ਇਹ ਹੋਣਾ ਚਾਹੀਦਾ ਜੇਕਰ ਨਹੀਂ ਹੁੰਦਾਗਾ ਹੁਣੇ ਸਮੇਂ ਚ ਨਹੀਂ ਤੁਹਾਡੇ ਬਿਆਨ ਨਹੀਂ ਹੋਏਗਾ ਤਾਂ ਸਾਡੀ ਆਰਟੀ ਜਿੰਨੀ ਅਸ਼ੋ ਸਾਡੇ ਪ੍ਰਧਾਨ ਸਾਹਿਬ ਪੰਜਾਬ ਆਏ ਨੇ ਜਿੰਨੀ ਸਾਡੀ ਆਰਟੀ ਅਸੋਸੀਏਸ਼ਨ ਹੋएगी ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ